ਅਕਾਲ ਜੀ।
ਜਿਉਂਦਾ ਰਹਿ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਭੈਣ ਜੀ?
ਹਾਲ ਚਾਲ ਤਾਂ ਇਹੋ ਜਿਹਾ ਹੀ ਹੈ। ਮੈਂ ਤਾਂ ਮੁੰਡੇ ਨੂੰ ਸ਼ਗਨ ਦੇਣ ਆਈ ਸੀ, ਗਾਹਾਂ ਸੰਗਰੂਰ ਜਾਣਾ, ਮੇਰੀ ਭੈਣ ਦੇ ਘਰੇ ਮਿਸਤਰੀ ਲੱਗੇ ਆ।
ਧੰਨ ਭਾਗ ਸਾਡੇ ਜੀ ਤੁਸੀਂ ਆਏ।
ਰੇਸ਼ਮ।
ਭੈਣ ਜੀ, ਚਾਹ ਪਾਣੀ ਤਾਂ ਪੀ ਲਓ।
ਚਾਹ ਖੜੇ ਖੜੇ ਪੀ ਲਈਏ, ਖੜ ਜਾ ਕੇ ਰਾਂ। ਰੇਸ਼ਮ, ਮੈਂ ਰੇਸ਼ਮ।
ਆਇਆ ਬੀਜੀ, ਆਇਆ, ਆ ਗਿਆ। ਸਤਿ ਸ਼੍ਰੀ ਅਕਾਲ ਬੀਜੀ, ਪੈਰੀ ਪੈਣਾ।
ਮੈਂ ਇਧਰ ਮਾਰ ਆ ਖੜੀ ਆ ਮੈਂ।
ਪੈਰੀ ਪੈਣਾ।
ਤੂੰ ਪਰਸੋਂ ਨੂੰ ਆਪਦੀ ਮਾਸੀ ਦੇ ਘਰੇ ਚਲਾ ਜਾਈਂ, ਮਿਸਤਰੀ ਲੱਗੇ ਆ।
ਅਬ ਬੀਜੀ, ਉਹ ਮੈਂ ਤਿੰਨ ਦਿਨ ਦੀਆਂ ਛੁੱਟੀਆਂ ਤਾਂ ਲਈਆਂ ਸੀ, ਇੱਧਰ ਮੰਗਣਾ ਰੱਖਿਆ ਹੋਇਆ ਨਾ।
ਮੈਂ ਤੈਨੂੰ ਪੁੱਛਿਆ ਨਹੀਂ, ਦੱਸਦੀ ਆ, ਪਰਸੋਂ ਸਵੇਰੇ ਪਹੁੰਚ ਜੀ। ਝੱਕਦਾ ਕੀ ਹੈ?
ਸਤਿ ਸ਼੍ਰੀ ਅਕਾਲ ਬੀਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਲੂ ਪਾਣੀ ਪੀ ਲਓ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਕਿਹਾ ਸੀ ਤੁਸੀਂ ਬੰਬੂ ਘਾਟ ਤੇ ਆ ਜਾਂਦੇ।
ਨੀ ਜੇ ਮੈਂ ਬੰਬੂ ਘਾਟ ਤੇ ਆਉਂਦੀ ਤਾਂ ਥੋੜੀ ਸ਼ਾਨ 'ਚ ਫਰਕ ਪੈ ਜਾਣਾ ਸੀ। ਮੈਂ ਤਾਂ ਟਾਂਗੇ ਤੇ ਸੂਤਾਂ ਆ, ਟਾਂਗੇ ਵਾਲੇ ਨੇ ਨਾ ਮੇਰੇ ਹੱਡ ਗੋਡੇ ਘਸਾਤੇ। ਮੈਂ ਹੁਣ ਪਿੱਠ ਸਿੱਧੀ ਕਰਨੀ ਹੈ ਪੁੱਤ।
ਆਜੋ ਬੀਜੀ, ਆਜੋ।
ਆਜੋ ਭੈਣ ਜੀ, ਆਜੋ।
ਉਹ ਅੱਜ ਕੱਲ ਮਿਸਤਰੀ ਹੈਰਾਨ ਬਹੁਤ ਕਰਦੇ ਨੇ ਨਾ।
ਆਹੋ ਤਾਂ ਜੀ, ਬੰਦਾ ਤਾਂ ਵੈਸੇ ਚਾਹੀਦਾ ਮਿਸਤਰੀਆਂ ਦੇ ਸਿਰ ਤੇ।
<laughs>